ਹਾਂਜੀ ਦੋਸਤੋ, ਆਪਾਂ ਬੇਸਣ ਦੀ ਇੱਕ ਨਵੀਂ ਘੈਂਟ ਜਿਹੀ ਚੀਜ਼ ਤਿਆਰ ਕਰਨ ਜਾ ਰਹੇ ਹਾਂ। ਸੋ ਵੀਡੀਓ ਨਾਲ ਲਾਸਟ ਤੱਕ ਬਣੇ ਰਹਿਣਾ ਬਹੁਤ ਜ਼ਰੂਰੀ ਹੈ। ਪਹਿਲਾਂ ਬੇਸਣ ਨੂੰ ਛਾਣੋ, ਉਹਦੇ ਵਿੱਚ ਹਲਦੀ, ਨੂਣ, ਮਿਰਚ ਆਪਣੇ ਹਿਸਾਬ ਨਾਲ ਪਾ ਲਓ ਤੇ ਗਠੇ ਰੱਖੋ ਕੋਲ, ਉਹ ਵੀ ਬਿਲਕੁਲ ਬਰੀਕ ਕੱਟ ਕਰਕੇ, ਤੇ ਨਾਲ ਭਾਈ ਵਿੱਚ ਪਾਓ ਥੋੜ੍ਹੀ ਜਿਹੀ ਆਪਣੇ ਟੇਸਟ ਅਨੁਸਾਰ ਹਰੀ ਮਿਰਚ। ਠੀਕ ਹੈ, ਆਪਾਂ ਹਰੀ ਮਿਰਚ ਹੈ ਜਿਹੜੀ ਉਹ ਥੋੜ੍ਹੀ ਘੱਟ ਹੀ ਖਾਂਦੇ ਹਾਂ, ਤਾਂ ਇਸ ਕਰਕੇ ਆਪਾਂ ਨੇ ਹਰੀ ਮਿਰਚ ਜਿਹੜੀ ਘੱਟ ਪਾਈ ਸੀਗੀ। ਠੀਕ ਹੈ, ਤਾਂ ਭਾਈ ਗਠਿਆ ਜਿਹੜੇ ਉਹ ਰੱਖਣੇ ਆ ਬਰੀਕ ਬਿਲਕੁਲ। ਉਸ ਤੋਂ ਬਾਅਦ ਜਿਹੜਾ ਬੇਸਣ ਵਾਲਾ ਆਟਾ ਭਾਈ ਉਹਨੂੰ ਕਿਸੇ ਤੁਸਕ ਜਾਂ ਭਾਂਡੇ 'ਚ ਪਾ ਕੇ ਆਪਣਾ ਘੋਲ ਲਓ ਤੇ ਇੱਕਦਮ ਪਾਣੀ ਨਹੀਂ ਪਾਉਣਾ ਹੈਗਾ, ਹਲਕੇ ਹਲਕੇ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਉਣਾ ਤੇ ਉਹਨੂੰ ਨਾਲ ਦੀ ਨਾਲ ਘੋਲਦੇ ਰਹਿਣਾ, ਤਾਂ ਜੋ ਵਿੱਚ ਕਈ ਵਾਰੀ ਗੱਠਾਂ ਜਿਹੀਆਂ ਬਣ ਜਾਂਦੀਆਂ, ਉਹ ਗੱਠਾਂ ਜਿਹੀਆਂ ਨਾ ਬਣਨ। ਸੋ ਇਸ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਘੋਲਣਾ। ਸੋ ਵੀਡੀਓ ਨਾਲ ਲਾਸਟ ਤੱਕ ਬਣੇ ਰਹੋ, ਬਹੁਤ ਘੈਂਟ ਚੀਜ਼ ਬਣ ਕੇ ਨਿਕਲੂਗੀ ਭਾਈ। ਤਾਂ ਤੁਸੀਂ ਵੀ ਵੀਡੀਓ ਨੂੰ ਦੇਖ ਕੇ ਘਰੇ ਇੱਕ ਵਾਰੀ ਟਰਾਈ ਕਰਕੇ ਦੇਖਿਓ, ਬਹੁਤ ਘੈਂਟ ਚੀਜ਼ ਹੁੰਦੀ ਹੈ, ਟੇਸਟੀ ਚੀਜ਼ ਬਣਦੀ ਹੈ। ਕਈ ਵਾਰੀ ਆਪਣਾ ਪਰੌਂਠਾ ਪਰੂੰਠਿਆਂ ਤੋਂ ਜਿਹੜਾ ਮੂਡ ਅੱਕਿਆ ਹੁੰਦਾ, ਤਾਂ ਤੁਸੀਂ ਇਹ ਚੀਜ਼ ਘਰੇ ਤਿਆਰ ਕਰਕੇ ਖਾ ਸਕਦੇ ਹੋ। ਆਹ ਲਓ ਜੀ, ਇਹ ਆਪਣਾ ਹੁਣ ਆਟਾ ਤਿਆਰ ਹੋ ਰਿਹਾ। ਬਾਕੀ ਤੁਸੀਂ ਇਹ 'ਤੇ ਵੀਡੀਓ ਨਾਲ ਵੀਡੀਓ ਨਾਲ ਬਣੇ ਰਹਿਣਾ, ਹੈ ਨਾ। ਅਤੇ ਇਹਦੀ ਥਿਕਨੈਸ ਆ ਜਿਹੜੀ ਉਹ ਪ੍ਰੋਪਰ ਧਿਆਨ ਦੇ ਵਿੱਚ ਆਪਾਂ ਨੂੰ ਰੱਖਣੀ ਪੈਂਦੀ ਹੈ, ਨਹੀਂ ਤਾਂ ਫਿਰ ਜਿਹੜਾ ਆਪਣਾ ਚੀਜ਼ ਬਣਾ ਰਹੇ ਹਾਂ, ਮਤਲਬ ਕਿ ਇੱਕ ਬੇਸਣ ਦਾ ਤੁਸੀਂ ਪਰੌਂਠਾ ਕਹਿ ਸਕਦੇ ਹੋ ਕਿ ਬਣਾ ਰਹੇ ਹਾਂ, ਨਹੀਂ ਤਾਂ ਫਿਰ ਉਹ ਪ੍ਰੋਪਰ ਤਰੀਕੇ ਨਾਲ ਨਹੀਂ ਬਣੂਗਾ, ਜਦੋਂ ਉਹ ਟੁੱਟੇ ਤੋਂ ਟੁੱਟ ਜਾਇਆ ਕਰੂਗਾ ਵਿਚਾਲੋਂ ਜਾਂ ਫਿਰ ਉਹ ਸਿਕੂਗਾ ਨਹੀਂ। ਠੀਕ ਹੈ ਜੀ, ਅਤੇ ਆਪਾਂ ਬਣਾਵਾਂਗੇ ਭਾਈ ਇਹਨੂੰ ਸਰ੍ਹੋਂ ਦੇ ਤੇਲ ਦੇ ਵਿੱਚ। ਉਹ ਆਪਣਾ ਤਵਾ ਰੈਡੀ ਆ, ਸਰ੍ਹੋਂ ਦਾ ਤੇਲ ਰੈਡੀ, ਅਤੇ ਇਹ ਆਪਣਾ ਜਿਹੜਾ ਪਰੌਂਠੇ ਵਾਲਾ ਆਟਾ ਭਾਈ ਇਹ ਵੀ ਰੈਡੀ ਹੈ, ਘੋਲ ਰੈਡੀ ਹੈ ਆਪਣਾ। ਆਹ ਤੁਸੀਂ ਦੇਖ ਸਕਦੇ ਹੋ ਇਹਦੀ ਥਿਕਨੈਸ ਕਿੰਨੀ ਕੁ ਰੱਖਣੀ ਹੈ। ਸੋ ਬਾਕੀ ਮੌਕੇ 'ਤੇ ਘੱਟ ਵੱਧ ਹੋ ਸਕਦੀ ਹੁੰਦੀ ਹੈ ਥੋੜ੍ਹੀ ਬਹੁਤੀ। ਇੱਕ ਵਾਰ ਜਦ ਤੁਸੀਂ ਨਾ ਬਣਾਓਗੇ ਤਾਂ ਤਵੇ 'ਤੇ ਤੇਲ ਪਾਓਗੇ, ਆਹ ਤੁਸੀਂ ਵੀਡੀਓ ਨਾਲ ਲਾਸਟ ਤੱਕ ਬਣੇ ਰਹੋ, ਤੁਹਾਨੂੰ ਪਤਾ ਲੱਗ ਜਾਊਗਾ ਅੱਗੇ ਕਿੱਦਾਂ ਕੀ ਕਰਨਾ ਆਪਾਂ ਨੇ, ਕਿ ਤੇਲ ਕਿੱਦਾਂ ਪਾਉਣਾ, ਕਿੱਦਾਂ ਇਹਨੂੰ ਸੇਕਣਾ ਹੈ ਨਹੀਂ। ਅਤੇ ਬਾਕੀ ਬਸ ਤੁਸੀਂ ਇਹਦੀ ਥਿਕਨੈਸ ਚੈੱਕ ਕਰ ਲਓ, ਇੰਨੀ ਕੁ ਥਿਕਨੈਸ ਰੱਖਣੀ ਹੈ, ਇਹ ਤੋਂ ਜ਼ਿਆਦਾ ਨਾ ਕਰਨਾ, ਨਾ ਇਹ ਤੋਂ ਘੱਟ ਹੋਵੇ। ਅਤੇ ਇੱਕ ਆਪਾਂ ਗੱਤੇ ਦਾ ਟੁਕੜਾ ਲੈ ਲਿਓ। ਬਾਕੀ ਸਿੱਧੀ ਜਿਹੀ ਗੱਲ ਹੈ ਕਿ ਪੂੜੇ ਪੂੜੇ ਦਾ ਸਭ ਨੂੰ ਪਤਾ, ਘਰਾਂ ਦੇ ਵਿੱਚ ਪਹਿਲਾਂ ਮਾਤਾਵਾਂ ਬਤਾਉ ਬਣਾਉਂਦੀ ਰਹਿੰਦੀ ਸੀਗੀਆਂ, ਤਾਂ ਸੇਮ ਉੱਦਾਂ ਹੀ ਇਹ ਇਹੀ ਇਹਨਾਂ ਦਾ ਪ੍ਰੋਸੈਸ ਹੈ। ਠੀਕ ਹੈ ਜੀ, ਪੂੜੇ ਮਿੱਠੇ ਹੁੰਦੇ ਭਾਈ, ਇਹ ਕਰਾਰੇ ਹੈ, ਬੜੀ ਘੈਂਟ ਚੀਜ਼ ਹੈ। ਆਪਾਂ ਪਹਿਲਾਂ ਤਾਂ ਤਵੇ 'ਤੇ ਪਾਇਆ ਸੀਗਾ ਤੇਲ, ਹੈ ਨਾ, ਤੇਲ ਪਾ ਕੇ ਤਵੇ 'ਤੇ ਹੁਣ ਇਹਨੂੰ ਆਪਾਂ ਫੈਲਾ ਦਾਂਗੇ ਇੱਦਾਂ ਕਰਕੇ ਪੂਰੇ ਪਲੈਟਰ ਨੂੰ, ਜੋ ਵੀ ਆਪਣਾ ਬਰੈਟਰ ਆਟਾ। ਆਹ ਲਓ ਜੀ, ਸੇਮ ਪੂੜੇ ਵਾਲਾ ਪ੍ਰੋਸੈਸ ਆ ਬਾਈ, ਜਿੱਦਾਂ ਆਪਾਂ ਪੂੜੇ ਬਣਾਉਂਦੇ ਹੁੰਦੇ ਤੇ ਘਰੇ। ਹੁਣ ਤਾਂ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਕਿਹੜੇ ਪੂੜੇ ਬਣਦੇ ਨੇ, ਹੁਣ ਤਾਂ ਰੋਟੀ ਮਿਲੀ ਜਾਵੇ ਉਹੀ ਵਾਧੂ ਹੈ। ਪੂੜੇ ਵਾਲਾ ਟਾਈਮ ਵੀ ਹੁੰਦਾ ਸੀ ਪਹਿਲਾਂ, ਜਦ ਮੀਂਹ ਨਹੀਂ ਪਿਆ ਕਰਦਾ ਸੀ ਤਾਂ ਆਪਾਂ ਪੱਠਿਆ ਪੈਸੇ ਵਗੈਰਾ ਇਕੱਠੇ ਕਰਕੇ ਪੂੜੇ ਬਣਾਉਂਦੇ ਹੁੰਦੇ ਤੇ ਬਈ।
ਹੈ ਨਾ। ਪਰ ਹੁਣ ਉਹ ਟਾਈਮ ਤੁਹਾਨੂੰ ਪਤਾ ਹੀ ਆ, ਲੰਘ ਲੁੰਘੇ ਤਾਂ ਅੱਜ ਕੱਲ੍ਹ ਵਾਲਿਆਂ ਦਾ ਪਤਾ ਵੀ ਨਹੀਂ ਹੋਣਾ ਪੂੜਿਆਂ ਦਾ। ਆਹ ਲਓ ਜੀ, ਸਾ ਸਾਰੇ ਇਹਨੂੰ ਜਿਹੜਾ ਆਪਣਾ ਆਟਾ ਸੀ, ਇਹਨੂੰ ਇੱਦਾਂ ਘੋਲ ਨੂੰ ਤਵੇ 'ਤੇ ਫੈਲਾਤਾ ਸੀਗਾ। ਫੈਲਾਉਣ ਤੋਂ ਬਾਅਦ ਆਪਾਂ ਇਹਨੂੰ ਆਲੇ ਦੁਆਲੇ ਇਹਦੇ ਆਪਾਂ ਨੇ ਪਾਤਾ ਤੇਲ ਸਰ੍ਹੋਂ ਵਾਲਾ। ਤਾਂ ਹੁਣ ਦੇਖਦੇ ਹਾਂ ਜੀ, ਕਰੋ ਚੈੱਕ, ਹੁਣ ਇਹਦਾ ਪਾਸਾ ਪਲਟ ਕਰਾਂਗੇ, ਦੇਖਦੇ ਹਾਂ ਭਾਈ ਕਿੱਦਾਂ ਦਾ ਪਾਸਾ ਨਿਕਲਦਾ ਨੀਚੇ ਤੋਂ ਤੇ ਸਹੀ ਤਰੀਕੇ ਨਾਲ ਪਲਟ ਹੁੰਦਾ ਜਾਂ ਨਹੀਂ ਪਲਟ ਹੁੰਦਾ, ਟੁੱਟੂਗਾ ਜਾਂ ਬਚੂਗਾ। ਇਹ ਚੱਕ, ਹਾ ਹਾ, ਕਿਆ ਬਾਤ ਹੈ ਬਾਈ, ਕੋਈ ਕਿਸੇ ਪਾਸਿਓਂ ਟੁੱਟੇ ਨਹੀਂ। ਇਹਦਾ ਮਤਲਬ ਭਾਈ ਆਪਣਾ ਜਿਹੜਾ ਘੋਲ ਦੀ ਥਿਕਨੈਸ ਸੀਗੀ ਜਾਂ ਹਨੀ, ਉਹ ਬਿਲਕੁਲ ਸਹੀ ਸੀਗਾ। ਜੇ ਆਪਾਂ ਨੇ ਪਾਣੀ ਨਾ ਜ਼ਿਆਦਾ ਪਾਇਆ ਨਾ ਘੱਟ ਰਿਹਾ, ਓਕੇ ਦੀ ਰਿਪੋਰਟ ਸੀਗਾ ਬਿਲਕੁਲ ਹੈਂ। ਬਾਕੀ ਯਾਰ ਇਹ ਚੀਜ਼ ਵਧੀਆ ਵੀ ਹੈ ਹਨੀ, ਜ਼ਿਆਦਾ ਉਹ ਵੀ ਨਹੀਂ। ਹੁਣ ਕਈ ਵਾਰੀ ਪਰੌਂਠੇ ਖਾ ਖਾ ਅੱਕ ਜਾਂਦੇ ਹੁੰਦੇ, ਜੀਅ ਕਰਦਾ ਹੁੰਦਾ ਕੋਈ ਨਵੀਂ ਜਿਹੀ ਆਈਟਮ ਖਾਧੀ ਜਾਵੇ, ਤਾਂ ਭਾਈ ਇਹ ਤੁਸੀਂ ਆਪਣੇ ਘਰੇ ਬਣਾ ਕੇ ਖਾ ਸਕਦੇ। ਕੋਈ ਜ਼ਿਆਦਾ ਖਰਚ ਵਾਲਾ ਉਹ ਵੀ ਤਾਮਾ ਜਾਮਾ ਵੀ ਨਹੀਂ ਹੈਗਾ ਹੈ ਨਾ, ਕੋਈ ਖਰਚ ਵੀ ਨਹੀਂ ਹੈਗਾ, ਕੋਈ ਐਡੀ ਖਾਸ ਮਿਹਨਤ ਵੀ ਨਹੀਂ ਹੈਗੀ। ਆਹ ਕਰੋ ਚੈੱਕ, ਇਹ ਲਓ ਜੀ, ਇਹ ਹੁਣ ਆਪਣਾ ਹੋ ਗਿਆ ਬੇਸਣ ਵਾਲਾ ਪਰੌਂਠਾ ਰੈਡੀ। ਜੇ ਇਹਦੇ ਵਿੱਚ ਪਾਏ ਨੇ ਆਪਾਂ ਨੇ ਹਰੀ ਮਿਰਚ ਅਤੇ ਬਰੀਕ ਗਠੇ। ਬਾਕੀ ਅਗਰ ਤੁਸੀਂ ਚਾਹੋ ਤਾਂ ਇਹਦੇ ਵਿੱਚ ਭਾਈ ਸ਼ਿਮਲਾ ਮਿਰਚ ਕਹਿ ਲਓ ਜਾਂ ਫਿਰ ਆਪਣਾ ਟਮਾਟਰ ਵਗੈਰਾ ਐਡ ਕਰ ਸਕਦੇ ਹੋ, ਉਹ ਤੁਹਾਡੀ ਇੱਛਾ, ਧਨੀਆ ਵਗੈਰਾ ਐਡ ਕਰ ਸਕਦੇ ਹੋ। ਪਰ ਆਪਾਂ ਨੇ ਜੋ ਐਟ ਏ ਟਾਈਮ ਘਰ ਦੇ ਵਿੱਚ ਅਵੇਲੇਬਲ ਸੀਗਾ, ਉਸੇ ਚੀਜ਼ ਤੋਂ ਬਣਾਇਆ ਸੀਗਾ ਹੈ ਨੀ। ਐਕਸਟਰਾ ਕੋਈ ਵੀ ਚੀਜ਼ ਆਪਾਂ ਨਹੀਂ ਲੈ ਕੇ ਆਏ। ਬਸ ਤੜਕੇ ਸਵੇਰੇ ਸਵੇਰੇ ਮੂਡ ਜਿਹਾ ਬਣ ਗਿਆ, ਮਹਾਂ ਦੇਖਦੇ ਕੋਈ ਨਵੀਂ ਆਈਟਮ ਬਣਾ ਕੇ ਅੱਜ। ਸੋ ਇਸ ਕਰਕੇ ਭਾਈ ਜੇ ਤਾਂ ਪਹਿਲਾਂ ਕੋਈ ਰਾਇ ਪਾਸ ਹੁੰਦੀ ਤਾਂ ਪਹਿਲਾਂ ਲੈ ਕੇ ਆਉਂਦੇ ਆਪਾਂ। ਧਰਿਆ ਆਪਾਂ ਨੇ ਥਾਲੀ 'ਤੇ, ਹੁਣ ਕਰਾਂਗੇ ਟੇਸਟ, ਅਤੇ ਨਾਲ ਰਹੀ ਆਪਾਂ ਨੇ ਟਮਾਟੋ ਕੈਚਅਪ। ਕਰੋ ਭਾਈ ਟੇਸਟ ਤੇ ਆਹ ਲਓ ਜੀ, ਦੇਖੋ ਫਿਰ ਗੱਭਰੂ ਕੀ ਕਹਿੰਦਾ। ਵਾਹ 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 ਬਾਈ। ਲਓ ਜੀ, ਇਧਰੋਂ ਤਾਂ ਹੋ ਗਿਆ ਪਾਸ, ਤੇ ਤੁਸੀਂ ਵੀ ਹੁਣ ਕਮੈਂਟ ਕਰਕੇ ਆਈਟਮ ਨੂੰ ਪਾਸ ਕਰ ਦਿਓ ਤੇ ਘਰੇ ਬਣਾ ਕੇ ਜ਼ਰੂਰ ਦੇਖਿਓ ਭਾਈ, ਤੇ ਦੱਸਿਓ ਜ਼ਰੂਰ ਸਾਨੂੰ ਵੀ ਚੀਜ਼ ਕਿੱਦਾਂ ਲੱਗੀ ਕਿੱਦਾਂ ਨਾ। ਬਾਕੀ ਭਾਈ ਆ ਮੁੰਡੇ, ਸੋਹਣੇ ਜਿਹੇ ਮੁੰਡੇ ਬਾਰੇ ਵੀ ਦੱਸ ਦਿਓ ਕਮੈਂਟ ਕਰਕੇ ਕਿ ਮੁੰਡਾ ਕਿੱਦਾਂ ਦਾ। ਕਿਆ ਬਾਤ ਹੈ ਜੀ। ਲਓ ਜੀ, ਧੰਨਵਾਦ ਜੀ ਵੀਡੀਓ।